ਮਾਮਲਾ ਵੀਰ, ਗੱਡੀ ਦੇ ਪਿੱਛੇ ਗੱਡੀ ਲੱਗੀ ਹੈ।
ਅੱਛਾ ਜੀ।
ਤੇ ਡਰਾਈਵਰ ਚਲਾ ਰਿਹਾ ਤਾਂ ਇੱਕ ਇਕੱਲਾ ਹੀ ਸੀਗਾ ਮੁੰਡਾ, ਉਹਦੀ ਡੈਥ ਹੋ ਗਈ ਵੀ ਹੈ।
ਅੱਛਾ ਜੀ।
ਹਾਂਜੀ।
ਤੇ ਸਰ, ਦੋ ਜਣੇ ਸੀ, ਇਕੱਲਾ ਹੀ ਸੀਗਾ ਜੀ?
ਇਕੱਲਾ ਹੀ ਸੀਗਾ ਵੀਰ ਇਹ।
ਉਹਨਾਂ ਦੀ ਡੈਥ ਹੋ ਗਈ। ਪੁ- ਪੁਲਿਸ ਮੌਕੇ ਤੇ ਆ ਗਈ ਸੀ?
ਹਾਂਜੀ, ਪੁਲਿਸ ਮੌਕੇ ਤੇ ਆ ਗਈ ਸੀਗੀ ਜੀ।
ਠੀਕ।
ਪੁਲਿਸ ਨੇ ਪੂਰਾ ਸਹਿਯੋਗ ਪੁਲਿਸ ਨੇ ਪੂਰਾ ਸਹਿਯੋਗ ਦਿੱਤਾ, ਪੁਲਿਸ ਦੇ ਸਹਿਯੋਗ ਨਾਲ ਕੱਢ ਕੇ ਲੈ ਕੇ ਗਏ ਆ ਹੁਣ ਇੱਥੋਂ ਗੱਡੀ ਵਿੱਚੋਂ ਜੀ ਤੇ ਸਿਵਲ ਹਸਪੀਟਲ ਪਹੁੰਚਾ ਦਿੱਤੀ ਉਹਦੀ ਡੈੱਡ।
ਇਹ ਕਿੱਥੋਂ ਆ ਕੇ ਤੁਹਾਡੀ ਸੀ ਗੱਡੀ, ਮਾੜਾ ਪਤਾ ਭਾਜੀ?
ਇਹ ਗੱਡੀ ਹਰਿਆਣੇ ਤੋਂ ਝਾਂਡਲੀ ਤੋਂ ਸੀਮਿੰਟ ਭਰ ਕੇ ਆਈ ਸੀ।
ਜਾਂ ਡਰਾਈਵਰ ਸੌਂ ਗਿਆ ਕਿਤੇ, ਨੀਂਦ ਆ ਗਈ ਉਹਨੂੰ, ਇਸ ਕਾਰਨ ਹਾਦਸਾ ਹੋ ਗਿਆ।
ਹਾਂਜੀ ਹਾਂਜੀ।
ਹੋਰ ਕੋਈ ਉਹ-
ਡਰਾਈਵਰ ਦਾ ਕੁਛ ਨਾਮ ਪਤਾ ਜੀ?
ਨਾਲੇ ਕਹਿੰਦੇ ਕੰਨਾਂ ਦੇ ਹੈੱਡਫੋਨ ਲੱਗੇ ਸੀ।
ਹਾਂਜੀ, ਨਹੀਂ, ਕੋਈ ਨਾਮ ਨਹੀਂ ਪਤਾ ਲੱਗਾ।
ਡਰਾਈਵਰ ਦਾ ਨਾਮ ਪਤਾ ਲੱਗਿਆ?
ਉਹ ਮੌਕੇ ਤੇ
ਮੈਂ ਕਾਗਜ਼ ਪੱਤਰ ਹੈਗੇ ਨੇ, ਸਾਨੂੰ
ਜਿਉਂਦਾ ਰਿਹਾ, ਮੁੜ ਕੇ ਡੈੱਡ ਹੋ ਗਿਆ। ਜ਼ਿਆਦਾ ਚਿਰ ਉਹਦਾ ਪਤਾ ਨਹੀਂ ਲੱਗਿਆ।
ਠੀਕ ਹੈ।
ਪਰ ਇਹਨਾਂ ਵੀ ਦਵਾ ਦਵ ਸਹੂਲਤਾਂ ਤਾਂ ਪੂਰੀ ਹੋ ਗਈ ਸੀ, ਐਂਬੂਲੈਂਸਾਂ ਵੀ ਆ ਗਈਆਂ ਸੀ, ਰੋਡ ਵਾਲੇ ਵੀ ਸਾਰੇ ਆ ਗਏ ਸੀ, ਠੀਕ ਹੈ ਨਾ, ਮੁਲਾਜ਼ਮ ਪੁਲਿਸ ਵੀ ਆ ਗਈ ਸੀ, ਪਰ ਉਹ ਫਸ ਇੰਨਾ ਚੁੱਕਾ ਸੀ ਵਿੱਚ ਉਹਦਾ ਲੱਤਾਂ ਲੁੱਤਾਂ ਕੱਟ ਕੇ ਨਿਕਲਣਾ।
ਠੀਕ ਠੀਕ।
ਡਰਾਈਵਰ ਸੀ ਨਾਲ ਕਨੈਕਟ ਕਨੈਕਟਰ ਸੀ ਨਾਲ?
ਨਹੀਂ ਨਹੀਂ, ਇਕੱਲਾ ਡਰਾਈਵਰ ਸੀ।
ਠੀਕ ਹੈ ਜੀ, ਠੀਕ ਹੈ ਜੀ।
ਆਪਾਂ ਨੂੰ ਇਨਫੋਰਮੇਸ਼ਨ ਮਿਲੀ ਆ, ਕੋਈ ਪਬਲਿਕ ਸੇਵਾਦਾਰ ਸੀਗਾ ਜਿਹਨੇ ਇਨਫੋਰਮੇਸ਼ਨ ਦਿੱਤੀ, ਉਦੋਂ ਹੀ ਅਸੀਂ ਆ ਗਏ ਆ।
ਜੀ। ਜੀ।
ਹੁਣ ਆ ਪਬਲਿਕ ਵਾਲੇ ਦੋ ਕੁ ਬੰਦੇ ਗਏ, ਕਟਰ ਲੈਣ ਗਏ ਆ ਤੇ ਥਾਂ ਤੇ ਬੰਦਾ ਬੰਦੇ ਦੀ ਦੋ ਮੌਤ ਹੋ ਗਈ ਆ ਜੀ ਵਿੱਚ ਲੱਗਣਾ।
ਜੀ। ਕਿੰਨੇ ਬੰਦੇ ਸੀਗੇ?
ਇਕੱਲਾ ਹੀ ਬੰਦਾ।
ਇਕੱਲਾ ਹੀ ਬੰਦਾ ਸੀਗਾ।
ਹਾਂਜੀ, ਉਹ ਚ ਵੀ ਅਗਲੇ ਡਰਾ- ਅਗਲੇ ਗੱਡੀ 'ਚ ਵੀ ਇਕੱਲਾ ਹੀ ਬੰਦਾ ਆਇਆ ਤੇ ਇਹ ਵੀ ਇਕੱਲਾ ਸੀਗਾ।
ਜੀ।
ਹੋ ਸਕਦਾ ਇਹ ਬੰਦੇ ਦੀ ਨੀਂਦ ਆਈ ਹੋਵੇ, ਕੀ ਹੋ ਹੋਵੇ, ਰੱਬ ਜਾਣੇ ਹੁਣ।
ਕਿੰਨੇ, ਇੱਕ ਬੰਦੇ ਦੀ ਮੌਤ ਹੋਈ ਆ?
ਹਾਂਜੀ, ਉਹ ਤਾਂ ਤੁਹਾਡੇ ਸਾਹਮਣੇ ਹੀ ਆ।
ਤੇ ਇਹ- ਬਿਲਕੁਲ ਬਿਲਕੁਲ, ਅਸੀਂ ਦਿਖਾ ਨਹੀਂ ਸਕਦੇ ਨਾ, ਤਾਂ ਤੁਹਾਡੇ ਕੋਲ ਬਰੀਫਲੀ ਪੁੱਛ ਰਹੇ ਹਾਂ ਕਿਉਂਕਿ ਅਸੀਂ ਇਹ ਚੀਜ਼ ਨਹੀਂ ਦਿਖਾ ਸਕਦੇ।
ਹਾਂਜੀ ਹਾਂਜੀ, ਠੀਕ ਹੈ।
ਤੇ ਲੇਕਿਨ ਇਹ ਜਿਹੜਾ ਹਾਦਸਾ ਜਿਹੜਾ ਤੇਜ਼ ਰਫ਼ਤਾਰ ਦੇ ਕਾਰਨ ਹੋਇਆ ਕਿ ਟਿੱਪਰ ਦੇ ਮਗਰ ਇੱਕ ਘੋੜੇ ਮਗਰ ਘੋੜਾ ਆ ਰਿਹਾ ਸੀਗਾ?
ਉਹ ਤਾਂ ਹੁਣ ਇਸ ਚੀਜ਼ ਦਾ ਤਾਂ ਆਪਾਂ ਕਹਿ ਨਹੀਂ ਸਕਦੇ ਕੁਝ ਵੀ।